ਦੇ ਵਿੱਚ ਕੁਝ ਦਿਨ ਦੀ ਠੱਲ ਤੋਂ ਬਾਅਦ ਜਿਹੜਾ ਹੈ ਬੀਤੇ ਦਿਨ ਫਿਰ ਭੀੜਭਾੜ ਵਾਲੇ ਇਲਾਕੇ ਦੇ ਵਿੱਚ ਜੇਲ੍ਹ ਤੋਂ Jail Road ਤੋਂ ਜਿਹੜਾ ਹੈ ਇੱਕ showroom ਦੇ ਬਾਹਰੋਂ ਮੋਟਰਸਾਈਕਲ ਚੋਰੀ ਹੋਣ ਦੀ ਘਟਨਾ ਵਾਪਰੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜਿਸ showroom ਦੇ ਵਿੱਚ ਬਾਹਰੋਂ ਚੋਰਾਂ ਨੇ ਮੋਟਰਸਾਈਕਲ ਨੂੰ ਚੋਰੀ ਦੇ ਅੰਜਾਮ ਦਿੱਤਾ ਸੀ, ਉਸ ਦੇ ਕੁਝ ਹੀ ਦੂਰੀ ਤੇ ਚੌਵੀ ਘੰਟੇ ਪੁਲਿਸ ਦਾ ਨਾਕਾ ਰਹਿੰਦਾ ਹੈ ਤੇ traffic police ਦੀ ਗੱਡੀ ਵੀ ਅਕਸਰ ਚੌਕ ਦੇ ਵਿੱਚ ਖੜੀ ਦਿਖਾਈ ਦਿੰਦੀ ਹੈ। ਪਰ ਫਿਰ ਵੀ ਦੁਪਹਿਰ ਦੇ ਵਜੋਂ ਜਿਹੜਾ ਹੈ ਦੁਪਹਿਰ ਦੋ ਵਜੇ ਦੇ ਸ਼ਰੇਆਮ ਮੋਟਰਸਾਈਕਲ ਦੋ ਮੋਟਰਸਾਈਕਲ ਜਿਹੜਾ ਹੈ ਚੋਰ ਸਪਲੈਂਡਰ ਮੋਟਰਸਾਈਕਲ ਕੁਝ ਹੀ ਮਿੰਟਾਂ ਦੇ ਵਿੱਚ ਚੋਰੀ ਕਰਕੇ ਲੈ ਗਿਆ। ਹਾਲਾਂਕਿ ਮੋਟਰਸਾਈਕਲ ਚੋਰੀ ਕਰਦੇ ਵਕਤ ਚੋਰ ਜਿਹੜੇ ਨੇ ਕੈਮਰੇ ਦੇ ਵਿੱਚ ਕੈਦ ਹੋ ਚੁੱਕੇ ਨੇ। ਪੀੜਤ ਨੇ ਇਸ ਦੀ ਸੂਚਨਾ ਵੀ ਸਿਟੀ ਥਾਣੇ ਦੇ ਵਿੱਚ ਦਰਜ ਕਰਵਾ ਦਿੱਤੀ ਹੈ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੋਟਰਸਾਈਕਲ ਲੱਭਣ ਦੇ ਲਈ ਅਪੀਲ ਵੀ ਕੀਤੀ ਹੈ।
ਆਇਆ ਇੱਥੇ ਭਾਈ ਉੱਪਰ ਗਿਆ ਸੀਗਾ ਆਫਿਸ ਥੋੜਾ ਜਿਹਾ, ਬਾਈਕ ਇੱਥੇ ਖੜੀ ਕਰ ਗਿਆ ਆਪਣੀ ਸਪਲੈਂਡਰ, ਇਹ ਆਪਣਾ Jail Road ਤੇ ਈਡੇ ਦੇ ਸਾਹਮਣੇ। ਹਾਂਜੀ। ਹਾਂ, ਤੇ ਆਇਆ ਤੇ ਥੱਲੇ ਕੋਈ ਅੱਧੇ ਘੰਟੇ ਬਾਅਦ ਮੈਂ ਤੇ ਬਾਈਕ ਨਹੀਂ ਸੀ ਮੇਰੀ ਥੱਲੇ। ਪੀ ਜ਼ੀਰੋ ਛੇ ਏ ਐਮ ਬਾਰਾਂ ਛਿਆਸੀ ਹੈ। ਹਾਂਜੀ, ਵੀਡੀਓ ਬਣਾਈ ਮੈਂ ਉਹਨਾਂ ਕੋਲ ਲਈ ਆ ਹੁਣ ਕੈਮਰੇ 'ਚੋਂ। ਪਤਾ ਨਹੀਂ ਅਣਪਛਾਤੇ ਬੰਦੇ ਸੀ ਭਾਈ ਕੋਈ, ਇਹ ਡੇਢ ਤੋਂ ਢਾਈ ਵਜੇ ਦੇ ਵਿੱਚ ਵਿੱਚ ਭਾਈ ਖੜਿਆ ਉਹਨਾਂ ਨੇ। ਮੈਂ ਆਫਿਸ ਆਇਆ, ਇਮੀਗ੍ਰੇਸ਼ਨ ਆਫਿਸ ਨਾ ਭਾਈ ਉੱਤੇ ਨਵਨੀਤ, ਉਹਨਾਂ ਕੋਲ ਆਇਆ ਸੀਗਾ ਮਿਲਣ ਉਹਨਾਂ। ਇਹ ਕੋਈ ਇਹਨਾਂ ਨੇ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਦੋ ਬੰਦੇ ਆਏ ਆ, ਇੱਕ ਸਰਦਾਰ ਇੱਕ ਮੋਨਾ ਸੀਗਾ। ਇੱਥੇ ਖੜੇ ਰਹੇ ਪਹਿਲਾਂ ਕਾਫੀ ਦੇਰ, ਜੋ ਕੈਮਰੇ 'ਚ ਦੇਖਿਆ ਆਪਾਂ, ਤੇ ਬਾਅਦ 'ਚ ਯਕਦਮ ਹੀ ਚਾਬੀ ਲਾਈ ਤੇ ਲੈ ਗਏ। ਮੈਂ ਥਾਣੇ ਕੀਤੀ ਐਫ ਆਈ ਆਰ ਕਰਾਈ ਹੈ। ਇਹ ਭਾਈ ਕਿ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਹੋਰ ਕੀ ਹੈ। ਅਰੇ ਹਾਂ ਭਾਈ, ਧੱਕਾ ਹੋ ਰਿਹਾ।
ਆ ਕੀ ਇੰਸੀਡੈਂਟ ਹੈ ਜੀ?